क्या मामला क्या हुआ जी?
हाँ सर। मेरी लड़की को बहला फुसला के ले गया संतोष।
हाँ, क्या उम्र थी लड़की की?
14 साल की उम्र थी सर उस लड़की की।
संतोष की क्या उम्र है?
संतोष के पास चार लड़कियां हैं, पांच लड़कियां हैं उसके पास। और उसकी घरवाली भी साथ है। और वो ले गया था सर।
तो कितने तुम आपके साथ ही रहता था?
नहीं, पास में रहता था।
हाँ, तो फिर कितने समय बाद जो है लड़की?
एक सवा महीना हो गया सर उसको। सवा महीने बाद पुलिस वालों के जरिए हमने उसको पकड़ लिया। पुलिस वालों ने हमारी सेवा की है। उनका धन्यवाद। और प्रधान जी भी आ गए थे हमारे, सरपंच, उन्होंने भी हमारी सेवा की और हमारी लड़की वहाँ मिल गई है।
ठीक है, तो क्या क्या कहना चाहते हो जिन्होंने आपकी लड़की को भगाया?
हम सर उसको सजा कराना चाहते हैं, उसको दंड मिलना चाहिए।
ਸੁਖੀ, ਕੀ ਕਹਿਣਾ ਹੈ ਅੱਜ ਜੋ ਇਹ ਵਾਲਾ ਕੇਸ ਸਾਹਮਣੇ ਆਇਆ ਹੈ?
ਦੇਖੋ, ਬੜੀ ਦੁਖਦਾਈ ਘਟਨਾ ਹੋਈ ਸੀਗੀ ਪਿਛਲੇ 1.5 ਮਹੀਨੇ ਪਹਿਲਾਂ। ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ, ਉਹਨਾਂ ਦੇ ਇੱਕ 14 ਸਾਲ ਦੀ ਨਾਬਾਲਿਗ ਲੜਕੀ ਨੂੰ ਬਹਿਲਾ ਫੁਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ, ਉਹ ਲੈ ਕੇ ਜਿਹੜਾ ਰਾਜਪੁਰੇ ਤੋਂ ਭੱਜ ਗਿਆ ਸੀਗਾ। ਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ, ਪਰਿਵਾਰ ਨੇ ਆਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਜਾਂ ਤਾਂ ਦੇਹ ਵਪਾਰ 'ਚ ਨਾ ਪਾ ਦੇ ਜਾਂ ਕਿ ਸਾਡੀ ਬੇਟੀ ਨੂੰ ਵੇਚ ਨਾ ਦੇ, ਤੇ ਜਾਨੋਂ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਆਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ। ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਆ ਸਾਡੇ ਨਿਸ਼ਾਨ ਜੀ, ਬਲਦੇਵ ਜੀ ਤੇ ਐਸਐਚਓ ਸਾਹਿਬ, ਅਸੀਂ ਉਹਨਾਂ ਨੂੰ ਆਪਣੀ ਜਿਹੜੀ ਆ ਟੀਮ ਮਿਲੀ ਹੈ ਸਾਡੀ, ਤੇ ਉਸ ਸੰਬੰਧੀ ਜਿਹੜੀ ਹੈ ਕੱਲ ਪੁਲਿਸ ਦੀ ਜਿਹੜੀ ਮੁਸਤੈਦੀ ਨੇ ਤੇ ਉਹ ਬੰਦਾ ਅਸੀਂ ਰਿਕਵਰ ਕਰਿਆ, ਤੇ ਬੜਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ।
ਤੇ ਕੁੜੀ ਦੀ ਉਮਰ ਕਿੰਨੀ ਹੈ?
ਦੇਖੋ, ਕੁੜੀ ਦੀ ਉਮਰ ਜਿਹੜੀ ਡਾਕੂਮੈਂਟਾਂ ਦੇ ਆਧਾਰ ਤੇ ਜੋ ਇਹਨਾਂ ਨੇ ਸਾਨੂੰ ਦਿਆ, ਕੁੜੀ ਦੀ ਉਮਰ 14 ਸਾਲ ਦੀ ਹੈ ਤੇ ਜਿਹੜਾ ਇਹ ਲੜਕਾ ਹੈ ਲਗਭਗ 30 ਸਾਲ ਦਾ ਦੱਸਿਆ ਜਾ ਰਿਹਾ ਹੈ। ਤੇ ਸਭ ਤੋਂ ਬੜੀ ਗੱਲ ਹੈ, ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਚਾਰ ਇਹਦੇ ਕੁੜੀਆਂ ਬੱਚੀਆਂ। ਇਸ ਤੋਂ ਬਾਅਦ ਵੀ ਦੇਖੋ, ਇਨਸਾਨੀਅਤ ਨੂੰ ਦਰਕਨਾਰ ਕਰਕੇ ਇਹ ਬੰਦਾ ਐਡੀ ਘਿਨੌਣੀ ਇੱਕ ਘਟਨਾ ਕਰਦਾ ਹੈ ਕਿ 14 ਸਾਲ ਦੀ ਜਿਵੇਂ ਉਹਦੀ ਬੱਚਿਆਂ ਬਰਾਬਰ ਹੀ ਆਉਂਦੀ ਹੈ, ਉਸ ਲੜਕੀ ਨੂੰ ਲੈ ਕੇ ਭੱਜਦਾ ਹੈ। ਤੇ ਸਾਨੂੰ ਇਹ ਸ਼ੰਕਾ ਹੈ ਕਿ ਇਹ ਕੋਈ ਦੇਹ ਵਪਾਰ ਦੇ ਕਰਨ ਵਿੱਚ ਵੀ ਲੱਗਦਾ ਸੀਗਾ ਕਿ ਇਹ ਦੇਹ ਵਪਾਰ ਦੇ ਵਿੱਚ ਪਾਏਗਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸਾਨੂੰ ਪਰਿਵਾਰ ਵੱਲੋਂ ਇੱਕ ਸ਼ੰਕਾ ਜਤਾਈ ਗਈ ਹੈ ਕਿ ਸਾਡੀ ਕੁੜੀ ਨਾਲ ਜਿਹੜਾ ਰੇਪ ਵੀ ਕੀਤਾ ਗਿਆ ਹੋ ਸਕਦਾ, ਤੇ ਅਸੀਂ ਅੱਜ ਪੁਲਿਸ ਨਾਲ ਗੱਲ ਕਰਕੇ ਜਿਹੜੀ ਗੁੜੀਆ ਦਾ ਮੈਡੀਕਲ ਵੀ ਕਰਵਾਉਣ ਜਾ ਰਹੇ ਹਾਂ।
ਤੇ ਕੀ ਮੰਗ ਕਰਦੇ ਹੋ ਜੀ ਅੱਗੇ?
ਬਸ ਪੁਲਿਸ ਤੋਂ ਇਹੀ ਮੰਗ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਸੋਸ਼ਲ ਘਿਨੌਣੇ ਹਰਕਤਾਂ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਿਹੜਾ ਪੂਰਾ ਡੰਡ ਲਾਇਆ ਜਾਏ, ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਜੋ ਇੱਕ ਸੋਸ਼ਲੀ ਜਿਹੜਾ ਮੈਸੇਜ ਹੈ ਲੋਕਾਂ ਵਿੱਚ ਦਿੱਤਾ ਜਾਏ। ਤੇ ਦੇਖੋ, ਇੱਕ ਵਾਰ ਮੈਂ ਦੁਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਕਈ ਵਾਰ ਹੈ ਜਿਹੜੀ ਪੁਲਿਸ ਨੂੰ ਹੈ ਭੰਡਦੇ ਹਾਂ, ਪਰ ਇੱਥੇ ਪੁਲਿਸ ਨੂੰ ਅਸੀਂ ਬਿਲਕੁਲ ਸ਼ਾਬਾਸ਼ੀ ਵੀ ਦੇਣਾ ਚਾਹਾਂਗੇ, ਉਹਨਾਂ ਦੀ ਤਾਰੀਫ ਵੀ ਕਰਨਾ ਚਾਹਾਂਗੇ, ਕਿਉਂਕਿ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਪ੍ਰਵਾਸੀਆਂ ਦੀ ਕੁੜੀ ਹੈ। ਉਹਨਾਂ ਨੇ ਬਿਲਕੁਲ ਆਪਣੀ ਬੇਟੀਆਂ ਵਾਂਗੂ ਕਿ ਅਗਰ ਸਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ, ਉਵੇਂ ਹੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਉਹਨਾਂ ਦੇ ਨੰਬਰ ਟੇਪ ਕੀਤੇ, ਉਹਨਾਂ ਨੂੰ ਟਰੇਸ ਕੀਤਾ ਸਾਰਾ। ਬਹੁਤ ਹੀ ਵਿਸ਼ੇਸ਼ ਤੌਰ ਤੇ ਵੱਡੇ ਵੀਰ ਬਲਦੇਵ ਜੀ ਜਿਹੜੇ ਏਐਸਆਈ ਹੈ, ਇਸ ਕੇਸ ਦੇ ਇੰਚਾਰਜ ਵੀ ਹੈ, ਉਹਨਾਂ ਵੱਲੋਂ ਬਹੁਤ ਮੁਸਤੈਦੀ ਨਾਲ ਇਹਦਾ ਦੇਖੋ ਜਿਹੜਾ ਆ ਸਾਨੂੰ ਨੇੜੇ ਲਾਇਆ ਗਿਆ ਕੰਮ ਨੂੰ ਤੇ ਸਾਡੀ ਜਿਹੜੀ ਹੈ ਕੁੜੀ ਨੂੰ ਠੀਕ ਠਾਕ ਹੈ ਜਿਹੜਾ ਅੱਜ ਬਰਾਮਦ ਕੀਤਾ ਗਿਆ। ਬਾਕੀ ਉਹਨਾਂ ਦਾ ਮੈਡੀਕਲ ਹੁੰਦਾ ਹੈ, ਉਸ ਤੋਂ ਬਾਅਦ ਦੀ ਅਪਡੇਟ ਅਸੀਂ ਤੁਹਾਨੂੰ ਦੱਸਦੇ ਹਾਂ ਜੀ।
ਠੀਕ। ਸਰ, ਕੀ ਮਾਮਲਾ ਹੈ ਇਹ ਜਿਹੜਾ ਅੱਜ ਤੁਸੀਂ ਰਿਕਵਰ ਕੀਤਾ?
ਇੱਕ ਲੜਕੀ ਜਦੌਲੀ ਤੋਂ ਭੱਜ ਗਈ ਸੀ, ਉਹ ਨਾਂ ਸੰਤੋਸ਼ ਨਾਂ ਦਾ ਲੜਕਾ ਸੀ, ਉਹ ਭਜਾ ਕੇ ਲੈ ਗਿਆ ਸੀ ਤੇ ਉਹਦੀ ਕਾਫੀ ਅਸੀਂ ਭਾਲ ਕੀਤੀ, ਮੁੜ ਕੇ ਲੋਕੇਸ਼ਨ ਲੋਕੇਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਲੈ ਕੇ ਲੜਕੀ ਨੂੰ। 14 ਸਾਲ ਦੀ ਲੜਕੀ ਸੀ ਤੇ ਅੱਜ ਅਸੀਂ ਲਿਆਂਦਾ ਨੂੰ ਫੜ ਕੇ ਪੇਸ਼ ਕਰ ਰਹੇ ਹਾਂ ਕੋਰਟ 'ਚ ਨੂੰ ਅੱਜ।
ਸਰ, ਲੜਕੇ ਦੀ ਕਿੰਨੀ ਕੁ ਉਮਰ ਹੈ?
ਲੜਕੇ ਦੀ 28 30 ਦੇ ਕਰੀਬ ਦੱਸਦੇ ਨੇ।
ਵਿਆਹ ਹੋਇਆ ਸੀਗਾ ਸਰ?
ਲੜਕਾ ਵਿਆਹ ਹੈ।
ਸਰ, ਜਿਸ ਤਰ੍ਹਾਂ ਪਰਿਵਾਰ ਦੱਸ ਰਿਹਾ ਸੀਗਾ, ਕੋਈ ਮੈਡੀਕਲ ਵਗੈਰਾ ਵੀ ਕਰਾ ਰਹੇ ਹੋ?
ਨਹੀਂ, ਸਭ ਕੁਝ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਲੜਕੀ ਦਾ ਵੀ ਕਰਾਵਾਂਗੇ, ਲੜਕੇ ਦਾ ਵੀ ਕਰਾਵਾਂਗੇ ਤੇ ਹੁਣ ਕੋਰਟ 'ਚ ਪੇਸ਼ ਕਰ ਰਹੇ ਹਾਂ ਲੜਕੇ ਨੂੰ।
ਜੀ, ਮਾਮਲਾ ਦਰਜ ਹੋ ਗਿਆ ਸਰ ਕੋਈ?
ਮੁਕੱਦਮਾ ਦਰਜ ਪਹਿਲਾਂ ਆਲਰੇਡੀ ਪਹਿਲਾਂ ਹੀ ਦਰਜ ਹੈ।
ਜੀ, ਕੋਈ ਧਾਰਾਵਾਂ ਕਿਹੜੀਆਂ?
363, 66 ਦੇ, ਬਾਕੀ ਹੁਣ ਜੋ ਮੈਡੀਕਲ ਦੇ ਆਧਾਰ ਤੇ ਅਸੀਂ ਜੋ ਜਿਵੇਂ ਹੋਇਆ ਵਾਧਾ ਕਰਾਂਗੇ।
ਸਰ, ਇਹਦੇ 'ਚ ਲੱਗਦਾ ਹੀ ਪੌਕਸੋ ਐਕਟ ਵੀ?
ਲੱਗੇਗਾ ਜੀ, ਲੱਗੇਗਾ। ਲੜਕੀ 14 ਸਾਲ ਦੀ ਹੈ, ਲਾਵਾਂਗੇ ਹੁਣ ਜੇ ਉਹਨੇ ਕੁਛ ਮੈਡੀਕਲ ਦੇ ਆਧਾਰ ਤੇ ਜੋ ਵੀ ਆਇਆ ਉਹ ਕਰਾਂਗੇ।